ਆ ਗਿਆ ਹੋ ਰਾਈ ਮਰਜੀ ਆ ਗਿਆ ਹੋ ਰਾਈ ਮਰਜੀ ਆ ਬੇਟਾ ਸੋਨੂ ਜੀ ਦੋ ਮਾਰੇ ਲਓ ਕਿ ਦੱਬੋ ਨਾ ਜੈ ਸ਼੍ਰੀ ਜਗਾਰੇ ਵੀਰ ਬਜਰੰਗੇ ਨਰਮਹਾ ਦੇ ਜੈ ਸ਼੍ਰੀ ਸ਼ੇਖਸਨਾ ਬਰਾਤਾਪ ਠਾਕਰੇ ਜਿੰਦਾਬਾਹ ਅਮਰ ਯੋਗਰਾਜ ਸ਼ਰਮਾ ਸ਼ੇਖਸਨਾ ਉਧਰ ਬਾਲਾ ਠਾਕਰੇ ਸਾਹਿਬ ਤੋਂ ਰਾਜੇ ਪ੍ਰਮੁਖ ਪੰਜਾਬ ਅੱਜ ਅੰਮ੍ਰਿਤਸਰ ਵਿਖੇ ਸਾਡੇ ਪਾਰਟੀ ਦੇ ਸੀਨੀਅਰ ਆਗੂ ਜੋਬਾ ਸੇਨਾ ਪੰਜਾਬ ਪ੍ਰਮੁਖ ਸੰਜੀਵ ਬਾਸਕਰ ਜੀ ਵਿਕਰਮ ਪੰਜਾਬ ਸੰਗਠਨ ਮੰਤਰੀ ਸਾਡੇ ਸੰਦੀਪ ਜੀ ਸਰਦਾਰ ਅਵਤਾਰ ਸਿੰਘ ਜੀ ਆਪਣੇ ਰਵਿੰਦਰ ਅਰਵਿੰਦਰ ਸਿੰਘ ਜੀ ਦੇ ਨੇਤਰ ਦੇ ਵਿੱਚ ਅੱਜ ਜਿਹੜੀ ਸਾਡੀ ਇੱਕ ਬੈਠਕ ਜਿਹੜੀ ਹੈਗੀ ਆ ਕਲਿਆਣ ਸਿੰਘ ਚੋਹਾਨ ਜੀ ਨੇ ਉਹਨਾਂ ਦੇ ਨਿਵਾਸ ਸਥਾਨ ਦੇ ਵਿੱਚ ਹੋਈ ਆ ਇਹਦੇ ਵਿੱਚ ਅੱਜ ਨਵੇਂ ਕਾਫੀ ਜੁਬਾ ਜੜਿਆ ਗਿਆ ਉਹ ਪਾਰਟੀ ਦੀ ਵਿਚਾਰਧਾਰਾ ਨਾਲ ਜੋੜਿਆ ਕਿਉਂਕਿ ਸੇਵਸਣਾਂ ਦਾ ਕੰਮ ਹੈ ਸਮਾਜ ਸੇਵਾ ਕਰਨਾ ਸੇਵਸਣਾਂ ਦਾ ਦੂਸਰਾ ਨਾਮ ਵੀ ਸਮਾਜ ਸੇਵਾ ਹੀ ਹੈ ਤੇ ਇਸੇ ਕੜੀ ਨੂੰ ਜੋੜਦੇ ਹੋਏ ਅੱਜ ਬਾਸਕਰ ਜੀ ਨੇਤਰਤਵ ਵਿੱਚ ਇਹਨਾਂ ਦੀ ਪੂਰੀ ਟੀਮ ਦੇ ਨੇਤਰਤਵ ਵਿੱਚ चौहान ਸਾਹਿਬ ਦੇ ਨਿਵਾਸ ਸਥਾਨ ਦੇ ਉੱਪਰ ਖਾਸ ਕਰਕੇ ਪਹਿਲੇ ਤੇ चौहान ਸਾਹਿਬ ਨੂੰ ਆਪਾਂ ਅੱਜ ਭਗਵਾ ਪਟਕਾ ਪਾ ਕੇ ਸਨਮਾਨ ਦਿੱਤਾ ਸੋਨੂ ਸ਼ਰਮਾ ਜੀ ਨਾਲ ਜੁੜੇ ਨੇ ਰਾਜਕੁਮਾਰ ਜੀ ਸੋਣੇ ਨਾਲ ਸਾਡੇ ਨਾਲ ਸੰਗਠਨ ਨਾਲ ਜੁੜੇ ਨੇ ਦਿਨੇਸ਼ ਸ਼ਰਮਾ ਜੀ ਜੁੜਿਆ ਹੈ ਕੈਪਟਨ ਸਾਹਿਬ ਸਾਡੇ ਬੈਠੇ ਨੇ ਭਾਈ ਸਾਹਿਬ ਇਹ ਵੀ ਅੱਜ ਸੇਵਚਾਨੇ ਦੇ ਵਿਚਾਰਧਾਰਕਾਂ ਨਾਲ ਪਿਆਰ ਕਰਦੇ ਹੋਇਆ ਪਾਰਟੀ ਨਾਲ ਜੁੜੇ ਨੇ ਡਿੰਪਲ ਜੀ ਜੁੜਿਆ ਰੋਹ ਜੀ ਔਰ ਵੀ ਅਨੇ ਕਈ ਸਾਥੀ ਜੁੜਿਆ ਜਿਹੜੇ ਇਸ ਪਿਕਚਰ ਦੇ ਵਿੱਚ ਨਹੀਂ ਆ ਰਹੇ ਮੈਂ ਸਾਰਿਆਂ ਨੂੰ ਪਾਰਟੀ ਦੇ ਵਿੱਚ ਜੁੜਨ ਵਾਸਤੇ ਦਿਲ ਤੋਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਵਾ ਦਿੰਦਾ ਧੰਨਵਾਦ ਕਰਦਾ ਹਾਸਕਰ ਜੀ ਦਾ ਜਿਸ ਤਰ੍ਹਾਂ ਅਸੀਂ ਅੰਮ੍ਰਿਤਸਰ ਦੇ ਬਾੜਾ ਬਾੜਾਂ ਦੇ ਵਿੱਚ ਜਾ ਕੇ ਪਾਰਟੀ ਜੀ ਦੀ ਵਿਚਾਰਧਾਰਾ ਨੂੰ ਆਪਾਂ ਅੱਜ ਦੇ ਜੁਮ੍ਹਾਂ ਵਿੱਚ ਵੰਡਣ ਦਾ ਕੰਮ ਕਰ ਰਹੇ ਆਂ ਇਸੇ ਤਰ੍ਹਾਂ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਜੁਬਾ ਨੇ ਅੱਜ ਉਹ ਸੰਗਠਨ ਨਾਲ ਜੁੜ ਰਹੇ ਨੇ ਤੇ ਮੈਨੂੰ ਲੱਗਦਾ ਬਹੁਤ ਜਲਦ ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਸਾਡੀ ਕਾਰਗਰਨੀ ਹੈ ਬਲਾਕ ਅੰਮ੍ਰਿਤਸਰ ਦੀ ਕਾਰਗਰਨੀ ਉਹ ਅਸੀਂ ਬਣਾਣੀ ਹੈ ਤੇ ਸਾਰੀ ਟੀਮ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜੇ ਯੋਗ ਵਰ ਲੋਕੀ ਆ ਉਹਨਾਂ ਨੂੰ ਅੱਗੇ ਲਾ ਕੇ ਜ਼ਿਲ੍ਹੇ ਦੀ ਕਮੇਟੀ ਦਾ ਗਠਨ ਕਰਾਂਗੇ ਬਲਾਕ ਦੀ ਕਮੇਟੀ ਦਾ ਗਠਨ ਕਰਾਂਗੇ ਔਰ ਸੇਪਸ਼ਣਾ ਦੀ ਜਿਹੜੀ ਵਿਚਾਰਧਾਰਾ ਹੈ ਉਹਨਾਂ ਨੂੰ ਅੰਮ੍ਰਿਤਸਰ ਦੇ ਘਰ-ਘਰ ਵਿੱਚ ਪਹੁੰਚਾਵਾਂਗੇ ਲਾਸਟ ਵਿੱਚ ਫਿਰ ਤੋਂ ਮੈਂ ਪੂਰੀ ਟੀਮ ਦਾ ਖਾਸ ਕਰਕੇ ਬਾਸਕਰਜੀ ਦਾ ਬਕਰਮਜੀਦਾ ਸੰਦੀਪ ਜੀ ਦਾ ਅਵਤਾਰ ਜੀ ਦਾ ਸਾਰਾ ਰਵਿੰਦਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇਹ ਪਾਰਟੀ ਦੇ ਵਿੱਚ ਨਵੇਂ ਜੁੜ ਹੋਣ ਦੇ ਕਾਰਨ ਵੀ ਇਹ ਬਹੁਤ ਜਲਦ ਪਾਰਟੀ ਨੂੰ ਘਰ-ਘਰ ਵਿੱਚ ਪਛਾਣ ਦਾ ਜਿਹੜਾ ਪ੍ਰਯਾਸ ਕਰ ਰਹੇ ਨੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ